ਨਾਦਪੁਰ ਸਾਬਤੋ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਮਾਲਵਿੰਦਰ ਸਿੰਘ ਕੰਗਦੇ ਵੱਲੋਂ ਲੋਕ ਸਭਾ ਚੋਣਾਂ ਦੇ ਲਈ ਨਾਮਜ਼ਦਗੀ ਫਾਰਮ ਰੋਪੜ ਦੇ ਵਿੱਚ ਪਰੇ ਗਏ ਨੇ ਤੋਤੇ ਫਾਰਮ ਭਰਨ ਸਮੇ ਮਾਲਵਿੰਦਰ ਕੰਗਦੇ ਨਾਲ ਕੈਬਨਿਟ ਮੰਤਰੀ ਹਰਜੋਤ ਬੈਂਸ ਡਿਪਟੀ ਵਿਧਾਨ ਸਭਾ ਸਪੀਕਰ ਜੈ ਕਿਸ਼ਨ ਸਿੰਘ ਰੂੜੀ ਵਿਧਾਇਕ ਸ਼੍ਰੀ ਚਮਕੌਰ ਸਾਹਬ ਤੋਂ ਡਾਕਟਰ ਚਰਨਜੀਤ ਸਿੰਘ ਮੌਜੂਦ ਰਹੇ ਨੇ ਸਾਰੇ ਸਤਕਾਰਯੋਗ ਐਮ ਐਲ ਏ ਸਾਹਿਬਾਨ ਅਰਕਾ ਇੰਚਾਰਜ ਸਾਹਿਬਾਨ ਔਰ ਜ਼ਿਲ੍ਹਾ ਪ੍ਰਧਾਨ ਸਾਹਿਬਾਨ ਆਰਟੀ ਦੇ ਹਜ਼ਾਰਾਂ ਵਲੰਟੀਅਰ ਜਿਹੜੇ ਆ ਕੇ ਉਹਨਾਂ ਨੇ ਅਸ਼ੀਰਵਾਦ ਦਿੱਤਾ ਹੈ ਔਰ ਅੱਜ ਆਪਣੇ ਜਿਹੜੇ ਨਾਮਜ਼ਦਗੀ ਜਿਹੜੇ ਪੱਤਰ ਆ दाखिल ਕਰਤੇ ਆ ਔਰ ਸਾਡੇ ਵਾਸਤੇ ਸਭ ਤੋਂ ਵੱਧ ਇਸ ਮੌਕੇ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੇ ਸਤਕਾਰਯੋ ਆਰਟੀ ਦੇ ਨੈਸ਼ਨਲ ਕੌਮੀ ਕਨਵੀਨਰ ਅਰਵਿੰਦ ਕੇਜੀਵਾਲ ਜੀ ਦੀ ਗਰੰਟੀ ਵੀ ਆ ਉਹ ਵੀ ਮਨਜ਼ੂਰ ਹੋਈ ਆ ਇੱਥੇ ਮੈਂ ਸਾਰੇ ਹੀ ਦੇਸ਼ ਚ ਵਲੰਟੀਅਰ ਸਹਿਬਾਨਾਂ ਨੂੰ ਇਸ ਗੱਲ ਦੀ ਵਧਾਈ ਦਿੰਨਾ ਉਹਦੇ ਨਾਲ ਨਾਲ ਸਾਰਿਆਂ ਦੇ ਅੱਗੇ ਬੇਨਤੀ ਵੀ ਕਰਦਾ ਕਿ ਜਿਹੜਾ ਲੋਕ ਸਭਾ ਲੋਕຊਾਈ ਨੂੰ ਬਚਾਉਣ ਦੀ ਲੜਾਈ ਆਪਾਂ ਲੜ ਰਹੇ ਆਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਲਈ ਆ ਇਸ ਲੜਾਈ ਨੂੰ ਵੀ ਆਪਾਂ ਅੰਜਾਮ ਤੱਕ ਲੈ ਕੇ ਜਾਣਾ ਹੈ ਤਾਨਾਸ਼ਾਈ ਸਰਕਾਰ ਨੂੰ ਇਸ ਦੇਸ਼ ਚੋਂ ਬਾਹਰ ਕਰਨਾ ਔਰ ਆਮ ਆਦਮੀ ਪਾਰਟੀ ਦੀ ਜਿਹੜੀ ਮਜ਼ਬੂਤ ਸਰਕਾਰ ਹੈ ਅਰਵਿੰਦ ਜੀ ਅਗਵਾਈ ਚ ਦੇਸ਼ ਚ ਬਣੇ ਇਹਦੀ ਅਸੀਂ ਕੰਮ ਕਰਦੇ ਜਿਹੜੇ ਮੁੱਦੇ ਦੇਖੋ ਲੋਕਾਂ ਚ ਜਸੀ ਬੜੀ ਪੋਜ਼ਿਟਿਵ ਪੋਲਿਟਿਕਸ ਨੂੰ ਲੈ ਕੇ ਜਿਹੜੇ 2 ਸਾਲਾਂ ਚ ਭਗਵੰਤ ਮਾਨ ਜੀ ਨੇ ਨੌਜਵਾਨਾਂ ਨੂੰ ਨੌਕਰੀਆਂ ਕਿਸਾਨਾਂ ਨੂੰ ਨਹਿਰੀ ਪਾਣੀ 90% ਲੋਕਾਂ ਨੂੰ ਬਿਜਲੀ ਫ੍ਰੀ ਸਾਰੇ ਟੋਲ ਪਲਾਜ਼ੇ ਬੰਦ ਕਰਨ ਦੀ ਗੱਲ ਕੀਤੀ ਹੈ ਕਈ ਲਿਟਰਾਂ ਦੀਆਂ ਪੈਨਸ਼ਨਾਂ ਜਿਹੜੀਆਂ ਮਾਣੋ 10-10 ਪੈਨਸ਼ਨਾਂ ਸਭ ਉਹ ਬੰਦ ਕੀਤੀਆਂ ਕਰਪਸ਼ਨ ਦੇ ਖਿਲਾਫ ਕਾਰਵਾਈ ਹੋਈ ਹੈ ਤਮਾਮ ਜਿਹੜੇ ਗਵਰਨੈਂਸ ਗੁੱਡ ਗਵਰਨੈਂਸ ਨੂੰ ਲੈ ਕੇ ਜਿਹੜੇ ਕੰਮ ਕੀਤੇ ਆ ਉਹਨਾਂ ਨੂੰ ਲੈ ਕੇ ਕਰ ਕਰ ਕੁੰਡਾ ਖੜਕਾ ਰਹੇ ਆ ਤੇ ਲੋਕਾਂ ਦਾ ਬੜਾ ਵੱਡਾ ਅੰਗਾਰਾ ਜਿਹੜਾ ਸਾਨੂੰ ਮਿਲ ਰਿਹਾ ਸਾਰੇ ਕੰਮ ਆ ਜੀ ਕਰਨ ਵਾਲਿਆ ਕਿਉਂਕਿ ਸੂਬਾ ਸਰਕਾਰ ਸਾਡੀ ਬੜੇ ਜ਼ਿੰਮੇਵਾਰੀ ਨਾਲ ਕੰਮ ਕਰ ਰਹੀ ਹੈ ਐਜੂਕੇਸ਼ਨ ਹੈਲਥ ਚ ਸਪੋਰਟਸ ਚ ਇਸ ਕਿਸਾਨੀ ਵਾਸਤੇ ਜਵਾਨੀ ਵਾਸਤੇ ਕਾਰੋਬਾਰੀਆਂ ਵਾਸਤੇ ਕਰਮਚਾਰੀਆਂ ਵਾਸਤੇ ਦੁਕਾਨਦਾਰਾਂ ਵਾਸਤੇ ਲੇਕਿਨ ਕੇਂਦਰ ਸਰਕਾਰ ਸਾਡੇ ਫੰਡ ਜਿਹੜੇ ਆ ਉਹ ਦੇਣ ਨੂੰ ਤਿਆਰ ਨਹੀਂ ਆ ਸਭ ਤੋਂ ਵੱਡੀ ਲੜਾਈ ਸਾਡੀ ਜਿਹੜੀ ਇਹ ਆ ਕੇਂਦਰ ਚੋਂ ਬੰਦਾ ਪੰਜਾਬ ਦਾ ਹੱਕ ਜਿਹੜਾ ਉਹ ਲੈ ਕੇ ਆਵਾਂਗੇ ਔਰ ਪੰਜਾਬ ਦੇ ਲੋਕਾਂ ਦੀ ਬਿਹਤਰੀ ਵੀ ਜਿਹੜਾ ਉਹ ਪੈਸਾ ਮਾਨ ਸਾਹਿਬ ਦੀ ਗਵਾਹੀ ਚ ਲਾਵਾਂਗੇ ਵੀ ਔਰ ਲੋਕਾਂ ਦੀ ਜ਼ਿੰਦਗੀ ਬਿਹਤਰ ਬਣਾਵਾਂਗੇ ਅਭੀ ਬੀਜੇਪੀ ਪਹਿਲਾ ਹੀ ਗੱਲ ਤੇ ਬੀਜੇਪੀ ਕਾਂਗਰਸ ਨੂੰ ਕੈਂਡੀਡੇਟ ਲੱਭ ਨਹੀਂ ਰਿਹਾ ਹੁਣ ਕੋਈ ਲਿਆਏ ਆ ਪਤਾ ਨਹੀਂ ਉਹਨੂੰ ਕੋਈ ਜਾਣਦਾ ਜਿੰਨਾ ਕੋਈ ਹੈ ਨਹੀਂ ਬੀਜੇਪੀ ਦੀ ਨਫਰਤ ਵਾਲੀ ਰਾਜਨੀਤੀ ਨੂੰ ਪੰਜਾਬ ਦੀ ਜਿਹੜੀ ਜਿੰਦ ਪੰਜਾਬ ਦੀ ਜਿਹੜੀ ਧਰਤੀ ਆ ਇੱਥੇ ਕਦੀ ਵੀ ਉਹਦੇ ਪੈਰ ਨਹੀਂ ਲੱਗਣੇ ਕਾਂਗਰਸ ਜਿਹੜੀ ਆ ਉਹ ਹੈਗੀ ਆ ਪਗੌੜੀ ਕਿਉਂਕਿ ਜਿਹੜਾ ਅਨੰਦਪੁਰ ਸਾਹਿਬ ਚ ਕੈਂਡੀਡੇਟ ਲੈ ਕੇ ਆਏ ਉਹ ਸੰਗਰੂਰ ਦਾ ਹੈ ਜਿਹੜਾ ਸੰਗਰੂਰ ਚ ਲੈ ਕੇ ਆਇਆ ਕਪੂਰਥਲੇ ਦਾ ਹੈ ਜਿਹੜਾ ਲੁਧਿਆਣਾ ਚ ਲੈ ਕੇ ਆਇਆ ਬਠਿੰਡੇ ਦਾ ਹੈ ਤੇ ਜਿਹੜਾ ਜਲੰਧਰ ਲੈ ਕੇ ਆਇਆ ਚਮਕੌਰ ਸਾਹਿਬ ਆ ਇਹ ਪਗੌੜੇ ਲੋਕਾਂ ਦੀ ਪਾਰਟੀ ਹੈ ਕਾਂਗਰਸ ਸਿਸਟਮ ਪੰਜਾਬ ਚ ਰੁਹਾੜੀ ਆ ਇਸ ਕਰਕੇ ਇਹਨਾਂ ਦਾ ਵੀ ਕੋਈ ਕਾ ਜਿੜੀ ਜਟੀ ਰਹੀ ਗੱਲ ਕਾਲੀ ਦਲਬਾਦਲ ਦੀ ਜਿਹੜੀ ਕਾਲੀ ਦਲਬਾਦਲ ਦਾ ਜਿਹੜਾ ਚੰਦੂ ਮਾਜਰਾ ਹੈ ਉਹ ਜਿਹੜਾ ਹੈ ਇਹਨਾਂ ਇਹ ਪੰਛ ਦੋਖੀ ਹੈ ਪੰਜਾਬ ਦੋਖੀ ਹੈ ਇਹਨਾਂ ਨੇ ਨੌਜਵਾਨੀ ਦਾ ਕਾਣ ਕੀਤਾ ਇਹਨਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਔਰ ਕਰਵਾਉਣ ਵਾਲਿਆਂ ਨੂੰ ਪੈਟਰੋਨੇਸ ਕੀਤਾ ਹੈ ਇਨਸਾਫ ਮੰਗਣ ਵਾਲਿਆਂ ਤੇ ਗੋਲੀਆਂ ਚਲਾਈਆਂ ਕਾਲੇ ਕਿਸਾਨੀ ਬਿੱਲ ਜਿਹੜੇ ਆ ਇਹੀ ਚੰਦੂ ਮਾਜਰੇ ਉਹਨਾਂ ਦੀ ਉਹਦੀ ਪਾਰਟੀ ਨੇ ਬਣਵਾਏ ਆ ਔਰ ਇਸ ਇਹਨਾਂ ਦੀ ਲੜਾਈ ਆਪਣੇ ਪੁੱਤਾਂ ਦੀ ਰਾਜਨੀਤੀ ਨੂੰ ਚਮਕਉਣ ਦੀ ਆ ਸਾਡੀ ਲੜਾਈ ਮਾਨ ਸਾਹਿਬ ਦੀ ਪੰਜਾਬ ਦੇ ਪੁੱਤਾਂ ਨੂੰ ਜਿਹੜਾ ਹੈ ਅੱਗੇ ਲਿਉਣ ਦੀ ਅੱਜ ਇੱਕ ਬਹੁਤ ਹੀ ਵੱਡੇ ਅੱਜ ਦੇ ਸ਼ੁਭ ਦਿਨ ਦੇ ਉੱਤੇ ਭਗਵਾਨ ਪਰਸ਼uram ਜਨਮ ਦਿਤੀ ਤੇ ਅਛਿਤੇਤੇ ਦੇ ਸ਼ੁਭ ਅਫਸਰ ਦੇ ਉੱਤੇ ਅੱਜ ਸਾਡੇ ਲੀਡਰ ਦਿੱਲੀ ਦੇ ਹਰਮਨ ਮੋਲਾ ਦਿੱਲੀ ਦੇ ਹਰਮਨ ਪਿਆਰੇ ਮੁੱਖ ਮੰਤਰੀ ਜੁੱਤੀ ਜੀ ਵਰੀ ਮੁੱਖ ਮੰਤਰੀ ਬਣੇ ਨੇ ਤੇ ਨਾਲ ਹੀ ਸਾਡੇ ਕੌਮੀ ਪ੍ਰਧਾਨ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਮਿਲੀ ਹੈ ਇੱਕ ਫਰਜੀ ਕੇਸ ਜਿਹੜਾ ਪੂਰੇ ਦੇਸ਼ ਨੂੰ ਪਤਾ ਤੇ ਹਰ ਇੱਕ ਦੇਸ਼ ਭਗ ਜਿਹੜਾ ਹੈ ਅੱਜ ਹਰ ਇੱਕ ਦੇਸ਼ ਵਾਸੀ ਬਹੁਤ ਖੁਸ਼ ਹੈ ਤੇ ਹੁਣ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਹਰ ਇੱਕ ਸਿਪਾਹੀ ਚ ਜਿਹੜੀ ਹੈ ਉਹ ਜਿਹੜੀ ਤਾਕਤ ਹੈ ਤੇ ਵੱਖਰੀ